ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅਗਲੇ 4-5 ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੀ ਹੈ ਜੀ। ਆਉਂਦੇ ਘੰਟਿਆਂ ਦੇ ਵਿੱਚ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਦਸਤਕ ਦੇ ਸਕਦੇ ਨੇ। ਵੈਸੇ ਤਾਂ ਅੱਜ ਸਵੇਰ ਤੋਂ ਜਿਹੜੀ ਆ ਪੰਜਾਬ ਦੇ ਬਹੁਤੀਆਂ ਥਾਵਾਂ ਦੇ ਉੱਤੇ ਭਾਰੀ ਮੀਂਹ ਜਿਹੜੇ ਆ ਕਵਰ ਕਰ ਰਹੇ ਨੇ ਬਹੁਤੇ ਖੇਤਰਾਂ ਨੂੰ, ਭਾਵੇਂ ਪੰਜਾਬ ਦੇ ਖੇਤਰ ਹੈ ਜਾਂ ਫਿਰ ਪਹਾੜੀ ਖੇਤਰ ਨੇ ਹਿਮਾਚਲ, ਉੱਤਰਾਖੰਡ, ਜੰਮੂ ਦੇ ਜਾਂ ਫਿਰ ਹਰਿਆਣਾ ਦੇ, ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਬੀਤੇ 24 ਘੰਟਿਆਂ ਤੋਂ ਜਾਰੀ ਨੇ। ਅਤੇ ਇਸ ਵੇਲੇ ਵੀ 4:30 ਵੱਜ ਰਹੇ ਆ ਸ਼ਾਮ ਦੇ ਅਤੇ 25 ਅਗਸਤ ਦੀ ਜਿਹੜੀ ਆ ਸ਼ਾਮ ਹੋ ਚੱਲੀ ਆ ਅਤੇ ਇਸ ਵੇਲੇ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋ ਰਹੇ ਨੇ। ਜੇਕਰ ਬੀਤੇ ਘੰਟਿਆਂ 'ਤੇ ਅੰਕੜੇ ਚੱਕਦੇ ਹਾਂ ਤਾਂ ਸੰਗਰੂਰ ਜ਼ਿਲ੍ਹਾ ਸਭ ਤੋਂ ਮੋਹਰੀ ਰਿਹਾ, ਜਿੱਥੇ ਸਭ ਤੋਂ ਵੱਧ ਮੀਂਹ 150 ਪਲੱਸ ਮੀਂਹ ਜਿਹੜੇ ਆ ਇੱਥੇ mm ਦੇ ਹਿਸਾਬ ਨਾਲ ਜਿਹੜੇ ਦਰਜ ਹੋ ਚੁੱਕੇ ਨੇ, ਜਿਹੜੇ ਕਿ ਭਾਰੀ ਮੀਂਹ ਦੇ ਇਹਨਾਂ ਖੇਤਰਾਂ ਦੇ ਵਿੱਚ ਜਿਹੜੇ ਅੰਕੜੇ ਦੱਸਦੇ ਨੇ। ਬਹੁਤੀਆਂ ਥਾਵਾਂ ਦੇ ਉੱਤੇ 100 mm ਯਾਨੀ ਕਿ 100 ਮਿਲੀਮੀਟਰ ਤੋਂ ਜ਼ਿਆਦਾ ਜਿਹੜੇ ਮੀਂਹ ਆ ਉਹ ਦਰਜ ਹੋ ਚੁੱਕੇ ਨੇ, ਯਾਨੀ ਕਿ ਭਾਰੀ ਮੀਂਹ ਪੰਜਾਬ ਦੇ ਬਹੁਤੀਆਂ ਥਾਵਾਂ ਨੂੰ ਕਵਰ ਕਰ ਚੁੱਕੇ ਨੇ। ਸੋ ਆਉਂਦੇ ਘੰਟਿਆਂ ਦੇ ਵਿੱਚ ਵੀ ਜਿਹੜੇ ਮੀਂਹ ਦਸਤਕ ਦੇਣ ਜਾ ਰਹੇ ਨੇ। ਪੰਜਾਬ ਦੇ ਕਹਿ ਲਈਏ ਦੁਆਬਾ, ਪੁਆਧ ਅਤੇ ਪੁਆਧ ਦੇ ਨਾਲ ਲੱਗਦੇ ਮਾਲਵੇ ਜ਼ਿਲ੍ਹੇ ਫਿਰ ਤੋਂ ਤਿਆਰ ਰਹਿਣ, ਇੱਥੇ ਭਾਰੀ ਮੀਂਹ ਪਹੁੰਚਣਗੇ ਆਉਂਦੇ 4-5 ਘੰਟਿਆਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਰੋਪੜ, ਮੋਹਾਲੀ, ਚੰਡੀਗੜ੍ਹ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ ਸਾਰੇ ਜ਼ਿਲ੍ਹੇ ਜਿਹੜੇ ਆ ਭਾਰੀ ਮੀਂਹ ਨਾਲ ਕਵਰ ਹੋਣਗੇ। ਇਸ ਤੋਂ ਇਲਾਵਾ ਗੁਰਦਾਸਪੁਰ, ਪਠਾਨਕੋਟ, ਸ੍ਰੀ ਅੰਮ੍ਰਿਤਸਰ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਮੀਂਹ ਦੇ ਆਸਾਰ ਨੇ ਭਾਰੀ ਤੋਂ ਲੈ ਕੇ ਦਰਮਿਆਨੇ। ਅਤੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਵੀ ਮੀਂਹ ਦੇ ਆਸਾਰ ਬਣੇ ਹੋਏ ਨੇ। ਫਾਜ਼ਿਲਕਾ, ਫਰੀਦਕੋਟ, ਅਬੋਹਰ, ਬਠਿੰਡਾ, ਸ੍ਰੀ ਮੁਕਤਸਰ ਸਾਹਿਬ, ਬਰਨਾਲਾ, ਸੰਗਰੂਰ, ਮਲੇਰਕੋਟਲਾ, ਮਾਨਸਾ, ਮੋਗਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਭਾਰੀ ਮੀਂਹ ਅਗਲੇ 4-5 ਘੰਟਿਆਂ ਦੇ ਵਿੱਚ ਦਸਤਕ ਦੇਣਗੇ, ਕਿਉਂਕਿ ਜਿਹੜੀ ਘੁੰਮਣ ਘੇਰੀ ਬਣੀ ਹੋਈ ਆ, ਯਾਨੀ ਕਿ ਜਿਹੜਾ ਲੋ ਪ੍ਰੈਸ਼ਰ ਏਰੀਆ ਜਿਹੜਾ ਕਿ ਇਸ ਵੇਲੇ ਇਸ ਡਾਇਰੈਕਸ਼ਨ ਦੇ ਵਿੱਚ ਅੱਗੇ ਵਧ ਰਿਹਾ, ਅੱਗੇ ਵਧਦਾ ਹੋਇਆ ਜਿਹੜਾ ਬੰਗਾਲ ਦੀ ਖਾੜੀ ਤੋਂ ਨਮੀ ਭਰਪੂਰ ਹਵਾਵਾਂ ਲਿਆ ਕੇ ਇੱਥੇ ਸਿੱਟ ਰਿਹਾ, ਜਿਹਦੇ ਸਦਕਾ ਇਹ ਮੀਂਹ ਭਾਰੀ ਮੀਂਹ ਜਿਹੜੇ ਆ ਦਰਜ ਹੋ ਰਹੇ ਨੇ। red alert ਜਾਰੀ ਕੀਤੇ ਨੇ ਜੋ ਮੌਸਮ ਵਿਭਾਗ ਨੇ ਆਉਂਦੇ 24 ਘੰਟਿਆਂ ਦੇ ਲਈ, ਯਾਨੀ ਕਿ ਅਤੀ ਭਾਰੀ ਮੀਂਹ ਪੰਜਾਬ ਦੇ ਵਿੱਚ ਲੱਗਣ ਜਾ ਰਹੇ ਨੇ, ਨਾਲ ਲੱਗਦੇ ਹਰਿਆਣੇ ਦੇ ਵਿੱਚ ਵੀ ਔਰ ਰਾਜਸਥਾਨ ਦੇ ਵਿੱਚ ਵੀ। ਕੁੱਲ ਮਿਲਾ ਕੇ ਇਹ ਜਿਹੜਾ ਲੋ ਪ੍ਰੈਸ਼ਰ ਏਰੀਆ ਇਸ ਡਾਇਰੈਕਸ਼ਨ ਦੇ ਵਿੱਚ ਅੱਗੇ ਲੰਘਣਾ ਅਤੇ ਇਹਦੇ ਆਲੇ ਦੁਆਲੇ ਇਸ ਰੇਂਜ ਦੇ ਜਿਹੜੇ ਸਾਰੇ ਖੇਤਰ ਹੈ ਉਹ ਭਾਰੀ ਮੀਂਹ ਨਾਲ ਜਿਹੜੇ ਕਵਰ ਹੋਣ ਜਾ ਰਹੇ ਨੇ। ਆਉਂਦੇ 24 ਘੰਟੇ ਮੀਂਹ ਰੁਕਣ ਵਾਲੇ ਨਹੀਂ ਹੈ ਅਤੇ ਮੀਂਹ ਇਸੇ ਤਰ੍ਹਾਂ ਤਾਬੜਤੋੜ ਜਿਹੜੇ ਇੱਧਰ ਲੱਗਦੇ ਰਹਿਣਗੇ। ਬਾਕੀ ਰਾਤ ਦੇ ਅਪਡੇਟ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦਿਆਂਗੇ। ਇਜਾਜ਼ਤ ਦਿਓ, ਧੰਨਵਾਦ।